ਕਹਿੰਦੇ ਨੇ ਕਿ ਸਲਾਹ ਦੇ ਸ਼ਬਦਾਂ ਤੋਂ ਜ਼ਿਆਦਾ ਦਿਲ ਤੋਂ ਖਾਧੀ ਗਈ ਠੋਕਰ ਬੰਦੇ ਨੂੰ ਮਜ਼ਬੂਤ ਬਣਾਉਂਦੀ ਹੈ। ਦਿਲ ਤੇ ਧੱਕਾ ਜਦ ਹੀ ਲੱਗਦਾ ਜਦ ਧੋਖਾ ਦੇਣ ਵਾਲੇ ਤੇ ਸਾਡਾ ਵਿਸ਼ਵਾਸ ਪੱਕਾ ਹੋਵੇ। ਸਤਿ ਸ਼੍ਰੀ ਅਕਾਲ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਚੈਨਲ ਤੇ ਤੁਹਾਡਾ ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਰਮਾਤਮਾ ਨੇ ਦੁਨੀਆ ਦੀ ਰਚਨਾ ਕਰਦੇ ਸਮੇਂ ਬਹੁਤ ਹੀ ਵਿਸ਼ੇਸ਼ ਰਚਨਾਵਾਂ ਕੀਤੀਆਂ ਨੇ। ਅਨਾਜ ਵਿੱਚ ਕੀੜੇ ਪੈਦਾ ਕਰ ਦਿੱਤੇ, ਨਹੀਂ ਤਾਂ ਲੋਕ ਇਸ ਨੂੰ ਸੋਨੇ ਤੇ ਚਾਂਦੀ ਦੀ ਤਰ੍ਹਾਂ ਸੰਭਾਲ ਕੇ ਰੱਖਦੇ। ਮੌਤ ਤੋਂ ਬਾਅਦ ਸਰੀਰ ਵਿੱਚ ਬਦਬੂ ਪੈਦਾ ਕਰ ਦਿੱਤੀ, ਨਹੀਂ ਤਾਂ ਲੋਕ ਆਪਣੇ ਪਿਆਰਿਆਂ ਨੂੰ ਕਦੇ ਜਲਾਉਂਦੇ ਨਾ, ਨਾ ਦਫਨਾਉਂਦੇ। ਜ਼ਿੰਦਗੀ ਵਿੱਚ ਕਿਸੇ ਵੀ ਪ੍ਰਕਾਰ ਦੀ ਮੁਸ਼ਕਿਲ ਜਾਂ ਕੋਈ ਅਣਹੋਣੀ ਹੋਣ ਦੇ ਨਾਲ ਰੋਣਾ ਅਤੇ ਸਮੇਂ ਦੇ ਨਾਲ ਉਸ ਨੂੰ ਭੁਲਾਉਣਾ ਸਿਖਾ ਦਿੱਤਾ, ਨਹੀਂ ਤਾਂ ਜ਼ਿੰਦਗੀ ਦੇ ਵਿੱਚ ਨਿਰਾਸ਼ਾ ਤੇ ਹਨੇਰਾ ਹੀ ਰਹਿ ਜਾਂਦਾ। ਜ਼ਿੰਦਗੀ ਵਿੱਚ ਸਭ ਤੋਂ ਜ਼ਿਆਦਾ ਥੱਪੜ ਕਿਸੇ ਤੋਂ ਕੀਤੀ ਗਈ ਉਮੀਦ ਮਾਰਦੀ ਹੈ। ਜਿੰਨੀ ਜ਼ਿਆਦਾ ਉਮੀਦ ਕਰੋਗੇ, ਉਨੇ ਜ਼ਿਆਦਾ ਉਦਾਸ ਰਹੋਗੇ। ਜ਼ਿੰਦਗੀ ਦੇ ਵਿੱਚ ਇਹ ਅਨਮੋਲ ਅਸੂਲ ਸਮਝ ਲਏ ਤਾਂ ਜ਼ਿੰਦਗੀ 'ਚ ਕਦੇ ਦੁਖੀ ਨਹੀਂ ਰਹੋਗੇ। ਪਹਿਲਾ ਅਸੂਲ, ਜੇਕਰ ਖੇਤ ਵਿੱਚ ਬੀਜ ਨਾ ਪਾਏ ਜਾਣ ਤਾਂ ਕੁਦਰਤ ਉਸ ਨੂੰ ਘਾਹ ਫੂਸ ਨਾਲ ਭਰ ਦਿੰਦੀ ਹੈ। ਠੀਕ ਉਸੇ ਤਰ੍ਹਾਂ ਦਿਮਾਗ ਵਿੱਚ ਜੇ ਪੋਜ਼ੀਟਿਵ ਸੋਚ ਨਾ ਰੱਖੀ ਜਾਵੇ ਤਾਂ ਨੈਗੇਟਿਵ ਸੋਚ ਆਪਣੀ ਜਗ੍ਹਾ ਬਣਾ ਲੈਂਦੀ ਹੈ। ਦੂਜਾ ਅਸੂਲ, ਜਿਹਦੇ ਕੋਲ ਜੋ ਹੁੰਦਾ ਉਹ ਉਹੀ ਵੰਡਦਾ ਹੈ। ਸੁਖੀ ਸੁੱਖ ਵੰਡਦਾ, ਦੁਖੀ ਦੁੱਖ ਵੰਡਦਾ, ਗਿਆਨੀ ਗਿਆਨ ਵੰਡਦਾ। ਤੀਸਰਾ ਅਸੂਲ, ਜ਼ਿੰਦਗੀ 'ਚ ਤੁਹਾਨੂੰ ਜੋ ਵੀ ਮਿਲੇ ਉਸ ਨੂੰ ਪਚਾਉਣਾ ਸਿੱਖੋ, ਕਿਉਂਕਿ ਰੋਟੀ ਨਾ ਪਚਣ ਨਾਲ ਰੋਗ ਵੱਧਦਾ ਹੈ ਤੇ ਪੈਸਾ ਨਾ ਪਚੇ ਤਾਂ ਦਿਖਾਵਾ ਵੱਧਦਾ ਹੈ। ਜੇ ਗੱਲ ਨਾ ਪਚੇ ਤਾਂ ਚੁਗਲੀ ਵੱਧਦੀ ਹੈ, ਜੇ ਤਾਰੀਫ ਨਾ ਪਚੇ ਤਾਂ ਹੰਕਾਰ ਵੱਧਦਾ ਹੈ, ਜੇ ਨਿੰਦਾ ਨਾ ਪਚੇ ਤਾਂ ਦੁਸ਼ਮਣੀ ਵੱਧਦੀ ਹੈ ਤੇ ਜੇ ਰਾਜ ਨਾ ਪਚੇ ਤਾਂ ਖਤਰਾ ਵੱਧਦਾ ਹੈ। ਜਦ ਆਪਣੇ ਹੀ ਪੰਛੀ ਕਿਸੇ ਹੋਰ ਦੇ ਦਾਣੇ ਖਾਣ ਦੀ ਉਹਨਾਂ ਨੂੰ ਆਦਤ ਪੈ ਜਾਵੇ ਤਾਂ ਉਹਨਾਂ ਨੂੰ ਛੱਡ ਦੇਣਾ ਹੀ ਵਧੀਆ ਹੁੰਦਾ ਹੈ। ਯਾਦ ਰੱਖਣਾ, ਕੁਝ ਨਹੀਂ ਮਿਲਦਾ ਮਿਹਨਤ ਤੋਂ ਬਿਨਾਂ ਇਸ ਦੁਨੀਆ ਵਿੱਚ। ਮੇਰਾ ਆਪਣਾ ਪਰਛਾਵਾਂ ਵੀ ਮੈਨੂੰ ਧੁੱਪ ਵਿੱਚ ਜਲਣ ਤੋਂ ਬਾਅਦ ਮਿਲਿਆ। ਉਹ ਨਾ ਤਾਂ ਕਾਗਜ਼ ਰੱਖਦਾ, ਨਾ ਕਿਤਾਬ ਰੱਖਦਾ, ਫਿਰ ਵੀ ਸਾਰੀ ਦੁਨੀਆ ਦਾ ਹਿਸਾਬ ਰੱਖਦਾ। ਲੋਕਾਂ ਦਾ ਮੂੰਹ ਬੰਦ ਕਰਾਉਣ ਤੋਂ ਚੰਗਾ ਏ ਆਪਣੇ ਕੰਨ ਬੰਦ ਕਰ ਲਓ। ਜਿਨ੍ਹਾਂ ਚਾਰ ਲੋਕਾਂ ਵਿੱਚ ਬੈਠ ਕੇ ਤੁਸੀਂ ਦੂਸਰਿਆਂ ਦੇ ਬਾਰੇ ਬੁਰਾਈ ਕਰਦੇ ਹੋ, ਯਕੀਨ ਕਰੋ ਉਹ ਚਾਰ ਲੋਕ ਤੁਹਾਡੇ ਜਾਣ ਤੇ ਹੀ ਤੁਹਾਡੀ ਬੁਰਾਈ ਕਰਨਾ ਸ਼ੁਰੂ ਕਰ ਦਿੰਦੇ ਨੇ।
ਗਲਤਫਹਿਮੀ ਦਾ ਇੱਕ ਪਲ ਇੰਨਾ ਜ਼ਹਿਰੀਲਾ ਹੁੰਦਾ ਹੈ ਜੋ ਪਿਆਰ ਦੇ 100 ਪਲਾਂ ਨੂੰ ਵੀ ਇੱਕ ਪਲ 'ਚ ਭੁਲਾ ਦਿੰਦਾ ਹੈ। ਕਿੰਨੇ ਅਜੀਬ ਲੋਕ ਹੁੰਦੇ ਨੇ, ਗੱਲਾਂ ਨੂੰ ਫੜ ਕੇ ਬੰਦੇ ਨੂੰ ਛੱਡ ਦਿੰਦੇ ਨੇ। ਸਫਲਤਾ ਹਮੇਸ਼ਾ ਇਕੱਲੇ ਦਾ ਹੀ ਗਲ ਨਾਲ ਲਾਉਂਦੀ ਹੈ, ਪਰ ਅਸਫਲਤਾ ਸਭ ਦੇ ਸਾਹਮਣੇ ਥੱਪੜ ਮਾਰਦੀ ਹੈ। ਹਾਰਦਾ ਉਹ ਹੈ ਜੋ ਸ਼ਿਕਾਇਤਾਂ ਵਾਰ-ਵਾਰ ਕਰਦਾ ਹੈ ਤੇ ਜਿੱਤਦਾ ਉਹ ਹੈ ਜੋ ਕੋਸ਼ਿਸ਼ਾਂ ਹਜ਼ਾਰ ਕਰਦਾ ਹੈ। ਟਾਈਮ ਨਾਲ ਕੁਝ ਬਣੋ, ਪਰ ਜ਼ਰੂਰ ਕੁਝ ਬਣੋ, ਕਿਉਂਕਿ ਲੋਕ ਟਾਈਮ ਦੇ ਨਾਲ ਹਾਲ ਚਾਲ ਨਹੀਂ, ਹੈਸੀਅਤ ਪੁੱਛਦੇ ਨੇ। ਕੇਵਲ ਪੈਸਿਆਂ ਨਾਲ ਬੰਦਾ ਅਮੀਰ ਨਹੀਂ ਹੁੰਦਾ। ਅਮੀਰ ਤਾਂ ਉਹ ਹੈ ਜਿਹਦੇ ਕੋਲ ਚੰਗੇ ਵਿਚਾਰ, ਚੰਗੀ ਸੋਚ ਅਤੇ ਚੰਗਾ ਵਧੀਆ ਵਰਤਾਓ ਹੋਵੇ। ਚੰਗੀਆਂ ਗੱਲਾਂ ਪੜ੍ਹਨ ਦੀ ਆਦਤ ਤਾਂ ਚੰਗੀਆਂ ਗੱਲਾਂ ਕਰਨ ਦੀ ਆਦਤ ਆਪਣੇ ਆਪ ਲੱਗ ਜਾਂਦੀ ਹੈ। ਜ਼ਰੂਰਤ ਤੋਂ ਜ਼ਿਆਦਾ ਚੰਗੇ ਬਣੋਗੇ ਤਾਂ ਨਿੰਬੂ ਦੀ ਤਰ੍ਹਾਂ ਨਿਚੋੜ ਦਿੱਤੇ ਜਾਵੋਗੇ। ਸੱਚਾ ਪਿਆਰ ਕਰਨ ਵਾਲਾ ਤੁਹਾਡੇ ਨਾਲ ਹਰ ਤਰ੍ਹਾਂ ਦੀ ਗੱਲ ਕਰੇਗਾ, ਹਰ ਟੌਪਿਕ ਤੇ ਗੱਲ ਕਰੇਗਾ, ਪਰ ਧੋਖਾ ਦੇਣ ਵਾਲਾ ਤੁਹਾਡੇ ਨਾਲ ਸਿਰਫ ਪਿਆਰ ਭਰੀਆਂ ਗੱਲਾਂ ਕਰੇਗਾ। ਸੇਵਾ ਸਭ ਦੀ ਕਰੋ, ਪਰ ਆਸ ਕਿਸੇ ਤੋਂ ਨਾ ਰੱਖੋ, ਕਿਉਂਕਿ ਸੇਵਾ ਦਾ ਸਹੀ ਮੁੱਲ ਬੰਦਾ ਨਹੀਂ ਦੇ ਸਕਦਾ, ਉਹ ਕੇਵਲ ਪਰਮਾਤਮਾ ਹੀ ਦੇ ਸਕਦਾ ਹੈ। ਹੱਸਣਾ ਬੇਸ਼ੱਕ ਚੰਗੀ ਗੱਲ ਹੈ, ਪਰ ਦੂਜਿਆਂ ਦੇ ਉੱਪਰ ਕਦੇ ਨਹੀਂ ਹੱਸਣਾ ਚਾਹੀਦਾ। ਯਾਦ ਰੱਖੋ, ਰਿਸ਼ਤੇ ਤੋੜਨ ਲਈ ਕੁਝ ਗਲਤ ਇਲਜ਼ਾਮ ਵੀ ਲਗਾ ਦਿੰਦੇ ਨੇ। ਦੋਸਤ ਅਮੀਰ ਹੈ ਜਾਂ ਗਰੀਬ, ਇਹ ਜ਼ਰੂਰੀ ਨਹੀਂ। ਜ਼ਰੂਰੀ ਇਹ ਹੈ ਕਿ ਤੁਹਾਡੇ ਬੁਰੇ ਵਕਤ ਵਿੱਚ ਕਿੰਨਾ ਸਾਥ ਦਿੰਦਾ ਹੈ, ਇਹ ਜ਼ਰੂਰੀ ਰੱਖਦਾ ਹੈ। ਗਲਤੀਆਂ ਉੱਪਰ ਰੌਲਾ ਪਾਉਣ ਤੇ ਝਿੜਕਾਂ ਦੇਣ ਦੀ ਬਜਾਏ ਕੋਈ ਹੱਥ ਫੜ ਕੇ ਪਿਆਰ ਨਾਲ ਸਮਝਾ ਦੇਵੇ ਤਾਂ ਬਹੁਤਾ ਚੰਗਾ ਲੱਗਦਾ ਹੈ। ਜਿਨ੍ਹਾਂ ਨੂੰ ਸੱਚੀ ਗੱਲ ਕਰਨੀ ਆਉਂਦੀ ਹੈ, ਉਹ ਲੋਕ ਅਕਸਰ ਚੁੱਪ ਰਹਿੰਦੇ ਨੇ। ਮਦਦ ਕਰਨ ਲਈ ਅਮੀਰ ਹੋਣਾ ਜ਼ਰੂਰੀ ਨਹੀਂ, ਮਦਦ ਕਰਨ ਦਾ ਇਰਾਦਾ ਹੋਣਾ ਚਾਹੀਦਾ ਗਾ। ਮਦਦ ਇੱਕ ਅਜਿਹੀ ਘਟਨਾ ਹੈ, ਜੇ ਕਰੀਏ ਤਾਂ ਲੋਕ ਭੁੱਲ ਜਾਂਦੇ ਨੇ, ਜੇ ਨਾ ਕਰੀਏ ਤਾਂ ਲੋਕ ਯਾਦ ਰੱਖ ਲੈਂਦੇ ਨੇ। ਅਕਸਰ ਇਕੱਲਾਪਣ ਤੋਂ ਉਹੀ ਗੁਜ਼ਰਦਾ ਹੈ ਜੋ ਜ਼ਿੰਦਗੀ ਦੇ ਅਜਿਹੇ ਫੈਸਲੇ ਨੂੰ ਚੁਣਦਾ ਹੈ। ਕੁਝ ਰਿਸ਼ਤੇ ਪਰਮਾਤਮਾ ਖਰਾਬ ਕਰ ਦਿੰਦੇ ਨੇ ਤਾਂ ਕਿ ਸਾਡੀ ਜ਼ਿੰਦਗੀ ਖਰਾਬ ਨਾ ਹੋਵੇ। ਮਰਨ ਵਾਲਿਆਂ ਤੇ ਰੋਣ ਵਾਲੇ ਹਜ਼ਾਰ ਮਿਲ ਜਾਣਗੇ, ਪਰ ਜੋ ਜਿਉਂਦੇ ਨੇ ਉਹਨਾਂ ਨੂੰ ਸਮਝਣ ਵਾਲਾ ਇੱਕ ਵੀ ਨਹੀਂ ਮਿਲਦਾ।
ਇਕੱਲੇ ਹੋਣਾ ਤੇ ਇਕੱਲੇ ਰੋਣਾ ਕਈ ਵਾਰ ਵਿਅਕਤੀ ਨੂੰ ਬਹੁਤ ਮਜ਼ਬੂਤ ਬਣਾ ਦਿੰਦਾ ਹੈ। ਵਧੀਆ ਰਿਸ਼ਤੇ ਚਾਹੁੰਦੇ ਹੋ ਤਾਂ ਉਹਨਾਂ ਨੂੰ ਬਹੁਤ ਡੂੰਘਾਈ ਨਾਲ ਨਿਭਾਓ। ਵਧੀਆ ਮੋਤੀ ਕਦੇ ਕਿਨਾਰਿਆਂ 'ਤੇ ਨਹੀਂ ਮਿਲਦੇ। ਜ਼ਰੂਰੀ ਨਹੀਂ ਕੁਝ ਗਲਤ ਕਰਨ ਨਾਲ ਹੀ ਦੁੱਖ ਮਿਲੂਗਾ। ਕਦੇ-ਕਦੇ ਹੱਦ ਤੋਂ ਜ਼ਿਆਦਾ ਚੰਗੇ ਹੋਣ ਦੀ ਵੀ ਕੀਮਤ ਚੁਕਾਉਣੀ ਪੈਂਦੀ ਹੈ। ਵਕਤ ਚੰਗਾ ਹੋਵੇ ਤਾਂ ਤੁਹਾਡੇ ਦੁਆਰਾ ਕੀਤੀ ਗਈ ਗਲਤੀ ਵੀ ਮਜ਼ਾਕ ਲੱਗਦੀ ਹੈ। ਜੇ ਵਕਤ ਖਰਾਬ ਹੋਵੇ ਤਾਂ ਮਜ਼ਾਕ ਵੀ ਗਲਤੀ ਬਣ ਜਾਂਦਾ ਹੈ। ਦੁਨੀਆ ਦੀ ਹਕੀਕਤ ਇਹੀ ਹੈ ਕਿ ਸੱਚੇ ਵਿਅਕਤੀ ਨੂੰ ਜ਼ਿਆਦਾ ਝੂਠੇ ਵਿਅਕਤੀ ਤੋਂ ਵੱਧ ਸਫਾਈ ਦੇਣੀ ਪੈਂਦੀ ਹੈ। ਜਿਹਦੀ ਫਿਤਰਤ ਹਮੇਸ਼ਾ ਬਦਲਦੀ ਹੋਵੇ, ਉਹ ਕਦੇ ਕਿਸੇ ਦਾ ਨਹੀਂ ਹੋ ਸਕਦਾ, ਚਾਹੇ ਉਹ ਵਕਤ ਹੋਵੇ, ਚਾਹੇ ਉਹ ਵਿਅਕਤੀ ਹੋਵੇ। ਆਪਣਾਪਣ ਤਾਂ ਹਰ ਕੋਈ ਦਿਖਾਉਂਦਾ ਹੈ, ਪਰ ਅਸਲ 'ਚ ਕੌਣ ਆਪਣਾ ਹੈ, ਇਹ ਵਕਤ ਦੱਸਦਾ ਹੈ। ਦਿਲ ਦੀ ਗੱਲ ਹਰ ਕਿਸੇ ਨੂੰ ਦੱਸਣਾ ਛੱਡ ਦਿਓ। ਕਦੇ-ਕਦੇ ਅਸੀਂ ਗਲਤ ਨਹੀਂ ਹੁੰਦੇ, ਪਰ ਕਈ ਵਾਰ ਸਾਡੇ ਕੋਲ ਉਹ ਸ਼ਬਦ ਵੀ ਨਹੀਂ ਹੁੰਦੇ ਜੋ ਸਾਨੂੰ ਸਹੀ ਸਾਬਤ ਕਰ ਦੇਣ। ਇਸ ਦੁਨੀਆ ਦਾ ਕੋਈ ਰੰਗ ਨਹੀਂ, ਕੋਈ ਢੰਗ ਨਹੀਂ। ਪੈਸਾ ਕੋਲ ਹੈ ਤਾਂ ਸਭ ਕੁਝ ਹੈ, ਨਹੀਂ ਤਾਂ ਬੰਦਾ ਚੰਗਾ ਸੀ, ਇਹ ਸੁਣਨ ਲਈ ਤੁਹਾਨੂੰ ਮਰਨਾ ਪੈਂਦਾ ਹੈ। ਇਹੀ ਜ਼ਿੰਦਗੀ ਦਾ ਕੌੜਾ ਸੱਚ ਹੈ। ਪਿਆਰਿਓ, ਅੱਜ ਦੇ ਲਈ ਬਸ ਇੰਨਾ ਹੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ।